ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਵਾਸਤੇ ਅੱਜ ਲੈ ਕੇ ਆਈ ਹਾਂ ਜੀ ਬਹੁਤ ਸੋਹਣੇ ਸੋਹਣੇ ਪਲੇਨ ਸੂਟ। ਇਹ ਪਲੇਨ ਸੂਟ ਆਪਾਂ ਨੇ ਐਮਬ੍ਰੋਇਡਰੀ ਵਾਸਤੇ ਹੀ ਔਡਰ ਕਰੇ ਤੇ, ਕਿਉਂਕਿ ਹਰ ਕਸਟਮਰ ਕੀ ਡਿਮਾਂਡ ਰਹਿੰਦੀ ਤੀ ਵੀ ਸਾਨੂੰ ਐਮਬ੍ਰੋਇਡਰੀ ਵਾਸਤੇ ਵਧੀਆ ਵਧੀਆ ਜੇ ਜੋ ਗਰਮੀ ਕੇ ਅਕੋਰਡਿੰਗ ਕਲਰ ਹੈ ਉਹ ਲੈ ਕੇ ਆਓ। ਬਾਕੀ ਤੁਸੀਂ ਕੋਈ ਕਲਰ ਤੁਹਾਨੂੰ ਚੋਇਸ ਹੋ ਤਾਂ ਮੈਂ ਉਹ ਵੀ ਡਿਮਾਂਡ 'ਤੇ ਤੁਹਾਡੀ 'ਤੇ ਲਿਆ ਸਕਦੀ ਹੂੰ। ਇਹ ਸਾਰੇ ਪਿਓਰ ਕੈਮਰਿਕ ਕੇ ਪੀਸ हैं जी, गर्मी के हिसाब है। ਆਪ ਕੋਈ ਵੀ ਕਲਰ ਪਸੰਦ ਹੋ ਤਾਂ ਤੁਸੀਂ ਕੰਮ ਕਰਵਾ ਸਕਦੇ ਹੋ। ਇਹ ਸੂਟ ਆਪਾਂ ਨੂੰ ਹਲਕਾ ਫੁਲਕਾ ਕੰਮ ਕਰਵਾ ਕੇ ਔਰ ਚੁੰਨੀ ਗੈਲ ਤੁਹਾਨੂੰ ਦਊਂਗੀ ਜੀ। ਕੋਟੇ ਕੀ ਵੀ ਦੇ ਸਕਦੇ ਹੋ, ਮਸਲੀਨ ਕੀ ਵੀ, और प्योर की डिमांड हो तो प्योर की भी। तो कॉस्ट थोड़ी सी इधर उधर होएगी, पर 1500-1600 ਕੇ ਵਿੱਚ ਆਪ ਨੂੰ ਸੂਟ ਰੈਡੀ ਮਿਲੇਗਾ। ਬਹੁਤ ਸੋਹਣੇ ਸੂਟ ਹੈ, A1 piece ਤਿਆਰ ਹੁੰਦੇ ਆ ਜੀ। ਜਿਵੇਂ ਤੁਸੀਂ ਕੋਈ ਵੀ ਸੂਟ ਲੈਣਾ ਹੋ ਤਾਂ ਮੈਨੂੰ ਨਾ ਮਤਲਬ ਮੈਸੇਜ ਪਾਓ, ਹੈ ਨਾ। ਇਹ ਦੇਖੋ ਤੁਸੀਂ, ਇਹ ਸਾਰੇ ਰੰਗ ਹੈ। ਇਹ ਗ੍ਰੇ ਹੈ ਜੀ, ਆਪਾਂ ਨੇ ਗ੍ਰੇ ਸੂਟ ਯੈਲੋ ਕੇ ਕੰਟਰਾਸਟ ਕੇ ਗੈਲ ਰੈਡੀ ਕਰਕੇ ਦਿਆ ਹੈ। ਔਰ ਇਹ ਹੈ ਬਲੂ ਕਲਰ, ਮੋਰ ਪੰਖੀ ਟੋਨ ਤੇ ਹੈ। ਇਹ ਆਪਾਂ ਨੇ ਗਾਜਰੀ ਔਰ ਪਿੰਕ ਕੇ ਗੈਲ ਰੈਡੀ ਕਰਕੇ ਦਿਆ ਹੈ। ਇਹ ਆ ਗਿਆ ਜੀ ਪੀਚ ਕਲਰ, ਇਹ ਆਪਾਂ ਨੇ ਫਰੋਜੀ ਕੇ ਗੈਲ ਰੈਡੀ ਕਰਕੇ ਦਿਆ ਕਸਟਮਰ ਨੂੰ, ਔਰ ਇੱਕ ਦਿਆ ਮਹਿੰਦੀ ਕਲਰ ਕੇ ਗੈਲ। ਔਰ ਇਹ ਆ ਗਿਆ ਬਲੈਕ, ਬਲੈਕ ਕੇ ਗੈਲ ਆਪਸ਼ਨ ਤੁਸੀਂ ਕੋਈ ਵੀ ਲਾ ਸਕਦੇ ਹੋ, ਸਾਰੇ ਕਲਰ ਬਹੁਤ ਸੋਹਣੇ ਲੱਗਦੇ ਆ। ਇਹ ਆ ਗਿਆ ਫਰੋਜੀ ਕਲਰ, ਅਸੀਂ ਫਰੋਜੀ ਕੇ ਗੈਲ ਥੋੜ੍ਹਾ ਜਿਹਾ ਆਪਾਂ ਨੇ ਲਾਇਆ ਤਾ ਮੋਰ ਪੰਖੀ ਕਲਰ ਕੇ ਗੈਲ ਯੈਲੋ ਕਲਰ। ਔਰ ਇਹ ਆ ਗਿਆ ਜੀ ਮਹਿੰਦੀ, ਮਹਿੰਦੀ ਕੇ ਗੈਲ ਪਿੰਕ ਕਾ ਸ਼ੇਡ ਰੈਡੀ ਕਰਵਾਇਆ ਸੀ। ਤੇ ਇਹ ਆ ਗਿਆ ਪੈਰਟ, ਪੈਰਟ ਕੇ ਉੱਪਰ ਡਾਰਕ ਫਰੋਜੀ ਕਲਰ ਕਾ ਕੰਮ ਕਰਵਾ ਕੇ ਦੁਪੱਟਾ ਟਾਈ ਐਂਡ ਡਾਈ ਲਓ। ਤੇ ਇਹ ਆ ਗਿਆ ਕਰੀਮ। ਇਹ ਕੱਪੜਾ ਅਲੱਗ ਹੈ ਜੀ, ਇਹ ਕੱਪੜਾ ਲੱਠਾ ਹੈ, ਇਹ ਥੋੜ੍ਹਾ ਮਹਿੰਗਾ ਹੈ, ਪਰ ਐਂ ਆ ਵੀ ਜਿਵੇਂ ਤੁਸੀਂ ਕੋਈ ਵੀ ਚੀਜ਼ ਤੁਹਾਨੂੰ ਕਲਰ ਪਸੰਦ ਹੋ ਤਾਂ ਮੈਨੂੰ ਮਤਲਬ ਮੈਸੇਜ ਜ਼ਰੂਰ ਪਾਓ। ਕਿਸੇ ਨੇ ਸੂਟ ਰੈਡੀ ਕਰਾਉਣਾ ਹੋ ਮੈਨੂੰ WhatsApp 'ਤੇ ਮੈਸੇਜ ਪਾਓ। ਕਲਰ ਇੱਕ ਵਾਰੀ ਤੁਹਾਨੂੰ ਦੁਬਾਰੇ ਦਿਖਾ ਦਿੰਦੀ ਹਾਂ, ਸਾਰੇ ਬਹੁਤ ਸੋਹਣੇ ਹੈ। ਠੀਕ ਹੈ ਜੀ, ਮੈਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਮੇਰੇ ਚੈਨਲ ਨੂੰ ਦੇਖਣਾ ਨਾ ਭੁੱਲੋ, ਅੱਗੇ ਸ਼ੇਅਰ ਕਰੋ। ਠੀਕ ਹੈ, ਓਕੇ ਜੀ, thank you.